ਕਿਹੜੇ ਕਿਹੜੇ ਫੈਸਲੇ ਹੋਏ?
ਅੱਜ ਹਾਊਸ ਦੀ ਮੀਟਿੰਗ ਬੜੇ ਹੀ ਸੁਖਾਵੇਂ ਢੰਗ ਨਾਲ ਹੋਈ ਹੈ ਔਰ ਸਾਰੇ ਮੈਂਬਰਾਂ ਨੇ ਆਪਦੇ ਆਪਦੇ ਸੁਝਾਅ ਰੱਖੇ ਹੈ ਔਰ ਆਪਦੇ ਜਿਹੜੇ ਦਾ ਵਰਕਸ ਦੇ ਕੰਮ ਸੀ, ਕੁਛ ਜਿਹੜੇ ਦਫ਼ਤਰੀ ਕੰਮ ਸੀ, ਉਹ ਅਸੀਂ ਪਾਸ ਕਰਤੇ। ਜਿਹੜੇ ਡਿਵੈਲਪਮੈਂਟ ਦੇ ਕੰਮ ਸੀ, ਉਹ ਸਾਰੇ ਅਸੀਂ ਪੈਂਡਿੰਗ ਰੱਖਤੇ, ਤਾਂ ਕਿ ਕੁਛ ਮੈਂਬਰਾਂ ਦਾ ਇਤਰਾਜ਼ ਸੀਗਾ ਵੀ ਸਾਡੇ ਕੰਮ ਨਹੀਂ ਲੱਗੇ। ਅਸੀਂ ਕਿਹਾ ਵੀ ਚਾਰ ਦਿਨਾਂ ਬਾਅਦ ਫਿਰ ਆਪਾਂ ਮੀਟਿੰਗ ਸੱਦ ਕੇ ਤੁਸੀਂ ਜਿਹਦੇ ਜਿਸ ਕਿਸੇ ਵੀ ਮੈਂਬਰ ਦਾ ਕੋਈ ਕੰਮ ਰਹਿ ਗਿਆ, ਉਹ ਅਸੀਂ ਦੁਬਾਰਾ ਉਸ ਦੇ ਵਿੱਚ ਪਵਾ ਕੇ ਏਜੰਡੇ 'ਚ ਤੇ ਪ- ਦੁਬਾਰਾ ਮੀਟਿੰਗ ਰੱਖ ਲਾਂਗੇ ਜਲਦੀ ਇਸੇ ਮਹੀਨੇ ਹੀ, ਅਕਤੂਬਰ 'ਚ।
ਕਿਹੜੇ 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 ਮੁੱਖ ਮੰਗ, ਕਿਹੜੇ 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 ਏਜੰਡੇ ਕਿਹੜੇ ਸੀ?
ਇਹ ਹੁਣ ਇਕੱਲੇ ਇਕੱਲੇ ਮੈਂਬਰ ਦੀ ਕੀ ਪਤਾ ਕਿਹੜੇ ਕਿਹੜੇ ਕੰਮ ਹੈ, ਆਪਾਂ ਨੂੰ ਤਾਂ ਆਪਣੀ ਵਾਰਡ ਵਾਈਜ਼ ਮੈਂਬਰ ਆਪ ਦੱਸੂਗਾ ਨਾ ਕਿ ਕਿਹੜੇ ਕਿਹੜੇ ਕੰਮ ਰਹਿ ਗਏ ਸਾਡੇ।
ਮੇਰੇ ਸਾਹਿਬ, ਪਾਰਕਿੰਗ ਵਾਲੇ ਮਸਲੇ 'ਚ ਕੀ ਕੁਝ ਮਤੇ ਪਾਸ ਕੀਤੇ ਗਏ, ਕੀ ਡਿਸੀਜਨ ਕੀ ਲਿਆ ਹੁਣ ਤੱਕ?
ਪਾਰਕਿੰਗ ਵਾਲੇ ਮਸਲੇ 'ਚ ਬੜੇ ਹੀ ਸਾਰੇ ਮੈਂਬਰਾਂ ਨੇ ਸਰਬਸੰਮਤੀ ਨਾਲ ਇਹ ਪਾਸ ਕੀਤਾ ਹੈ ਕਿ ਟੋਹ ਵੈਨ ਹੈ ਜਿਹੜੀ, ਉਹ ਨਗਰ ਨਿਗਮ ਚਲਾਊਗੀ ਔਰ ਪਰਚੀ ਵੀ ਨਗਰ ਨਿਗਮ ਕੱਟੂਗਾ। ਠੇਕੇਦਾਰ ਦਾ ਉਸ ਨਾਲ ਕੋਈ ਲਿੰਕ ਨਹੀਂ ਹੋਊਗਾ ਔਰ ਨਗਰ ਨਿਗਮ ਉਸ ਟੋਹ ਵੈਨ ਨੂੰ ਚਲਾਊਗੀ।
ਨਹੀਂ, ਪਹਿਲਾਂ ਵਾਂਗੂ ਹੀ ਚਲਾਵੇਗੀ ਜਾਂ ਕੋਈ ਠੇਕੇ 'ਚ ਬਦਲਾਵ ਕੀਤਾ ਗਿਆ?
ਨਹੀਂ ਨਹੀਂ ਬਹੁਤ ਸੁਧਾਰ ਕੀਤਾ ਉਹਦੇ 'ਚ।
ਹਾਂਜੀ।
ਪਹਿਲਾਂ ਤਾਂ ਇਕੱਲਾ ਠੇਕੇਦਾਰ ਚਲਾਉਂਦਾ ਸੀ, ਠੇਕੇਦਾਰ ਦੇ ਬੰਦੇ ਉਹ ਵੀ ਬੰਦ ਕਰਤਾ, ਜਿਹੜਾ ਟਾਇਰਾਂ ਨੂੰ ਪਾ ਆਉਂਦੇ ਸੀਗੇ।
ਲੋਕ ਸਿਸਟਮ।
ਲੋਕ ਸਿਸਟਮ ਉਹ ਵੀ ਬੰਦ ਕਰਤਾ ਔਰ ਬੜੇ ਸੁਚੱਜੇ ਢੰਗ ਨਾਲ ਚਲਾਵਾਂਗੇ ਤਾਂ ਕਿ ਵਪਾਰੀ ਵੀ ਖੁਸ਼ ਰਹਿਣ। ਸਾਡੇ ਭਰਾ ਉਹ ਸਾਡੇ ਦੋਸਤ ਵੀ ਹੈ, ਭਰਾ ਵੀ ਹੈ। ਵਪਾਰੀ ਵੀ ਖੁਸ਼ ਰਹਿਣ, ਸ਼ਹਿਰ ਵੀ ਖੁਸ਼ ਰਹੇ, ਉਹਨਾਂ ਦਾ ਵਪਾਰ ਵੀ ਵਧੇ, ਇਹ ਅਸੀਂ ਚਾਹੁੰਦੇ ਹਾਂ।
ਵਪਾਰੀਆਂ ਰੱਦ ਕਰਨ ਦੀ ਮੰਗ ਕੀਤੀ ਸੀ ਕਿ ਉਸ ਨੂੰ ਲੈ ਕੇ
ਨਹੀਂ, ਕੋਈ- ਕੌਣ ਕਹਿੰਦਾ ਰੱਦ ਕੀਤੀ ਸੀ ਉਹਨਾਂ ਨੇ? ਮ- ਮੰਗ ਕੀਤੀ?
ਮੰਗ ਕੀਤੀ ਸੀ।
ਨਹੀਂ ਮੰਗ ਕੀਤੀ।
ਅੱਛਾ।
ਉਸ ਤੋਂ ਬਾਅਦ ਜਦੋਂ ਹੋਟਲ ਦੇ ਵਿੱਚ ਮੀਟਿੰਗ ਹੋਈ ਹੈ, ਉਹਨਾਂ ਨੇ ਆਪਦੀ ਮੰਗ ਬਦਲਤੀ ਸੀ। ਉਹਨਾਂ ਨੇ ਇਹ ਕਿਹਾ ਸੀਗਾ ਵੀ ਸਾਨੂੰ ਪਾਰਕਿੰਗ ਤੇ ਕੋਈ ਇਤਰਾਜ਼ ਨਹੀਂ ਹੈ, ਸਾਨੂੰ ਟੋ ਵੈਨ ਤੇ ਇਤਰਾਜ਼ ਹੈ। ਟੋ ਵੈਨ ਟੋ ਵੈਨ ਠੇਕੇ ਟੋ ਵੈਨ ਠੇਕੇਦਾਰ ਨਾ ਚਲਾਵੇ, ਸਰਕਾਰੀ ਬੰਦੇ ਚਲਾਉਣ ਜਾਂ ਪੁਲਿਸ ਚਲਾਵੇ।
ਨਾ ਚਲਾਵੇ। ਸਰਕਾਰੀ ਬੰਦਾ ਚਲਾਵੇ।
ਉਹ ਅਸੀਂ ਉਹਨਾਂ ਦੀ ਸਹਿਮਤੀ ਦੇ ਮੁਤਾਬਕ, ਜਿਵੇਂ ਉਹਨਾਂ ਨੇ ਮੰਗ ਰੱਖੀ ਹੈ, ਉਹਦੇ ਹਿਸਾਬ ਨਾਲ ਸਾਰੇ ਮੈਂਬਰਾਂ ਨੇ ਹੀ ਇਹ ਪਾਸ ਕੀਤਾ ਹੈ ਵੀ ਉਹ ਟੋ ਵੈਨ ਜਿਹੜੀ ਹੈ ਨਗਰ ਨਿਗਮ ਦੇ ਮੁਲਾਜ਼ਮ ਚਲਾਉਣਗੇ।
ਕੀ ਲੱਗ ਕੀ ਲੱਗਦਾ ਹੈ ਤੁਹਾਨੂੰ ਮੇਅਰ ਸਾਹਿਬ ਵੀ ਸੈਟੀਸਫਾਈਡ ਹੋਣਗੇ ਜਿਹੜੇ ਵਪਾਰੀ ਬਾਹਰ ਬੈਠੇ ਹੈਗੇ ਆ?
ਬਿਲਕੁਲ ਹੋਣਗੇ।
ਹਾਊਸ ਦੇ ਫੈਸਲੇ ਤੋਂ?
ਬਿਲਕੁਲ ਹੋਣਗੇ। ਵਪਾਰੀ ਸਾਡੇ ਭਰਾ ਹੈ, ਉਹਨਾਂ ਵਾਸਤੇ ਹੀ ਅਸੀਂ ਬੈਠੇ ਹਾਂ ਕਿਉਂਕਿ ਉਹਨਾਂ ਨੇ ਹੀ ਸਾਨੂੰ ਚੁਣ ਕੇ ਇੱਥੇ ਭੇਜਿਆ ਹੈ ਔਰ ਇਸ ਕਰਕੇ ਉਹਨਾਂ ਦੇ ਹਿੱਤ ਵਾਸਤੇ ਅਸੀਂ ਪਹਿਲਾਂ ਵੀ ਅਮੈਂਡਮੈਂਟ ਕੀਤੀ ਹੈ।
ਜਿਹੜਾ ਠੇਕਾ ਸੀਗਾ, ਉਹਦੇ ਵਿੱਚ ਅਮੈਂਡਮੈਂਟ ਕੀਤੀ ਹੈ। ਹੁਣ ਜਿਵੇਂ ਜਿਵੇਂ ਉਹਨਾਂ ਨੇ ਕਿਹਾ, ਸਕੂਟਰ ਮੁਲਾਜ਼ਮਾਂ ਦੇ ਪੈਸੇ ਮਾਫ ਕੀਤੇ ਹੈ ਔਰ ਜਿੱਥੇ ਯੈਲੋ ਲਾਈਨ ਉਹਨਾਂ ਨੇ ਵਧਾਉਣ ਵਾਸਤੇ ਕਹੀ ਸੀ, ਉੱਥੇ ਯੈਲੋ ਲਾਈਨ ਵਧਾਈ ਹੈ। ਵਪਾਰੀ ਦੇ ਹਿੱਤ ਵਾਸਤੇ ਅਸੀਂ ਹਮੇਸ਼ਾ ਤਿਆਰ ਹਾਂ।
ਜਦੋਂ ਤੁਹਾਡੀ
ਨਹੀਂ,
ਨਗਰ
ਮੇਅਰ ਸਾਹਿਬ ਮੇਅਰ ਸਾਹਿਬ
ਜਿਹੜੇ ਜਿਹੜੇ ਹੁਣ ਮੰਨ
ਨਿਗਮ 'ਚ
ਇੱਕ
ਲਓ ਵਪਾਰੀ ਕਹਿੰਦੇ ਆ, ਸਾਰੀਆਂ ਗੱਲਾਂ ਤੁਸੀਂ ਮੰਨ ਲਈਆਂ, ਤੇ ਠੇਕੇਦਾਰ ਨੂੰ ਕੀ ਉਸ ਦੇ ਵਿੱਚੋਂ ਰਿਆਇਤ ਵੀ ਮਿਲੂਗੀ ਕੋਈ ਠੇਕੇ 'ਚੋਂ?
ਨਹੀਂ, ਠੇਕੇਦਾਰ ਨੂੰ ਕੁਛ ਨਹੀਂ ਹੋਊਗਾ। ਜਿਹੜਾ ਪੈਸਾ ਹੋਊਗਾ, ਸਾਰਾ ਕਲੈਕਸ਼ਨ ਹੋਊਗੀ ਸਾਰੀ, ਉਹ ਨਗਰ ਨਿਗਮ ਦੇ ਜਮ੍ਹਾਂ ਹੋਊਗੀ।
ਹਾਂਜੀ।
ਜਿਵੇਂ ਪਹਿਲਾਂ ਚੁੰਗੇ ਦਾ ਹਿਸਾਬ ਹੁੰਦਾ ਸੀਗਾ, ਕੱਟ ਕੇ ਸਾਰਾ ਪੈਸਾ ਬ- ਜਿਹੜਾ ਬਾਕੀ ਹੋਊਗਾ ਉਹ ਉਸ ਨੂੰ ਠੇਕੇਦਾਰ ਨੂੰ ਦੇ ਦਿੱਤਾ। ਜਿਹੜਾ ਚੁਰਾਨਵੇਂ ਲੱਖ ਚੁਰਾਸੀ ਹਜ਼ਾਰ ਜਾਂ ਜਿੰਨਾ ਵੀ ਉਹਦਾ ਸਾਡਾ ਠੇਕਾ ਬਣਦਾ ਹੈ, ਉਹ ਪੈਸੇ ਕੱਟ ਕੇ ਉਹਨੂੰ ਦਿੱਤੇ ਜਾਣਗੇ ਬਸ।
ਅੱਜ ਕੀ ਕੀ ਏਜੰਡੇ ਪਾਸ ਹੋਏ ਆ ਜੀ ਹਾਊਸ 'ਚ?
ਏਜੰਡੇ ਦਾ ਬਹੁਤ ਪਾਸ।
ਉਨੀ ਕੱਟੀ ਜਾਊਗੀ ਜੇ ਨਗਰ ਨਿਗਮ ਗੱਡੀ ਚੱਕੂਗੀ, ਜੇ ਮੰਨ ਲਓ ਟੋ ਵੈਨ ਚਲਾਉਂਦੀ ਹੈ ਤਾਂ?
ਪਰਚੀ ਤਾਂ ਪਰਚੀ ਤਾਂ ਉਨੀ ਕੱਟੀ ਜਾਊਗੀ, ਪਰਚੀ ਨਹੀਂ ਘੱਟ ਕੱਟੀ ਜਾਂਦੀ, ਪਰਚੀ ਤਾਂ ਉਨੀ ਕੱਟੀ ਜਾਊਗੀ।
ਹੂੰ
ਪਰਚੀ ਦਾ ਇਸ਼ੂ ਹੈ ਹੀ ਨਹੀਂ ਜਦੋਂ
ਪੀਲੀ ਲਾਈਨ ਤੋਂ ਬਾਹਰ ਗੱਡੀ ਖੜੀ ਹੋਵੇ?
ਪ- ਮੈਂ ਕਹਿੰਦਾ ਵੀ ਪਰਚੀ ਦਾ ਕੋਈ ਇਸ਼ੂ ਨਹੀਂ ਹੈ।
ਜੀ।
ਪਰਚੀ ਦਾ ਇਸ਼ੂ ਤਾਂ ਨਾ ਉਹਨਾਂ ਨੇ ਰੱਖਿਆ, ਨਾ ਉਹਨਾਂ ਨੇ ਸਾਡੇ ਕੋਲ ਕੋਈ ਮੰਗ ਰੱਖੀ ਹੈ। ਸਾਨੂੰ ਡਿਪਟੀ ਮੇਅਰ ਸਾਹਿਬ ਮੇਰੇ ਨਾਲ ਉਦੋਂ ਉਹਨਾਂ ਦੀ ਹੋਟਲ 'ਚ ਮੀਟਿੰਗ 'ਚ ਗਏ ਹੈ, ਇਹਨਾਂ ਦੇ ਸਾਹਮਣੇ ਵੀ ਕੋ- ਕੋਈ ਗੱਲ ਨਹੀਂ ਕੀਤੀ ਉਹਨਾਂ ਨੇ, ਨਾ ਮੈਂ ਵੀ ਗਿਆ ਸੀ।
ਗੱਲ ਤਾਂ ਇਹੀ ਸੀਗੀ ਵੀ ਜਿਹੜਾ ਠੇਕੇਦਾਰ ਧੱਕਾ ਕਰਦਾ ਹੈ।
ਮੇਅਰ ਸਾਹਿਬ, ਕੰਡੀਸ਼ਨ ਕੰਡੀਸ਼ਨ ਉਹੀ ਠੇਕੇਦਾਰ ਵਾਲੀ ਤੁਹਾਡੇ ਕੋਲ ਰਹੂਗੀ ਜਾਂ ਬਦਲਾਅ ਹੋਵੇਗਾ ਕੰਡੀਸ਼ਨ? ਜੇਕਰ ਕੰਡੀਸ਼ਨ
ਹੈਂ ਹੈਂ
ਜਿਹੜੀ ਕੰ-
ਠੇਕੇਦਾਰ ਵਾਲੀ ਤੁਹਾਡੇ ਕੋਲ ਰਹੂਗੀ ਕਿ ਬਦਲਾਅ ਕੀਤਾ ਗਿਆ? ਜਿਵੇਂ ਫੁੱਟਪਾਥ ਤੇ ਇੱਕ ਟਾਇਰ ਹੁੰਦਾ ਸੀ।
ਬਦਲਾਅ ਕਰ ਹੀ ਦਿੱਤਾ। ਬਦਲ
ਨਹੀਂ, ਉਹ ਤੁਸੀਂ ਬਦਲਾਅ ਤੁਸੀਂ ਆਪਦੇ ਕੋਲ ਲੈ ਲਿਆ ਹੈਗਾ ਵੀ ਠੇਕੇਦਾਰ ਦਾ ਜਿਹੜਾ ਕੰਮ ਸੀ ਉਹ ਅਸੀਂ ਆਪਦੇ ਕੋਲ ਲੈ ਲਿਆ।
ਹਾਂ ਹਾਂ ਹਾਂ
ਜਿਸ ਤਰ੍ਹਾਂ ਠੇਕੇਦਾਰ ਪਹਿਲਾਂ ਫੁੱਟਪਾਥ ਤੇ ਜੇਕਰ ਗੱਡੀ ਦੇ ਇੱਕ ਟਾਇਰ ਹੁੰਦਾ ਸੀ, ਉਹਦੀ ਪਰਚੀ ਕੱਟੀ ਜਾਂਦੀ ਸੀ, ਉਹੀ
ਪੀਲੀ ਲਾਈਨ ਤੋਂ ਬਾਹਰ।
ਨਹੀਂ ਨਹੀਂ,
ਕੰਡੀਸ਼ਨਾਂ ਲਾਗੂ ਰਹੇਗੀ?
ਫੁੱਟਪਾਥ ਤਾਂ ਯਾਰ ਹੈ ਹੀ ਪੈਦਲ ਲਈ, ਪੈਦਲ ਲਈ ਹੈ।
ਫੁੱਟਪਾਥ ਫੁੱਟਪਾਥ ਖਾਲੀ ਹੋਊਗਾ ਪੈਦਲਾਂ ਵਾਸਤੇ। ਉੱਥੇ ਪੈਦਲ ਜਿਹੜੇ ਮੁਸਾਫਰ ਹੈ, ਉਹਨਾਂ ਦਾ ਕੀ ਕਸੂਰ ਹੈ? ਉਹ ਵੀ ਪੈਦਲ ਚੱਲਣ ਵਾਲੇ ਪਰੇਸ਼ਾਨ ਹੁੰਦੇ ਸੀ।
ਜੇ ਪਹਿਲਾਂ ਵਾਂਗੂ ਹੋਵੇਗਾ ਜੇ ਫੁੱਟਪਾਥ ਤੇ ਇੱਕ ਟਾਇਰ ਚਲਿਆ ਗਿਆ ਤਾਂ?
ਨਹੀਂ ਨਹੀਂ, ਉਹ
ਹਾਂਜੀ।
ਜੇ ਇੱਕ ਟਾਇਰ ਪੀਲੀ ਲਾਈਨ ਤੋਂ ਬਾਹਰ ਹੈ ਤਾਂ ਚਲਾਨ ਨਹੀਂ ਹੋਊਗਾ, ਤਿੰਨ ਟਾਇਰ ਅੰਦਰ ਹੈ ਤਾਂ ਚਲਾਨ ਹੋਊ।
ਨਹੀਂ, ਜੇਕਰ ਫੁੱਟਪਾਥ ਤੇ ਮੈਂ ਹਾਂ, ਫਿਰ ਹੋਵੇਗੀ ਉਹਦੀ ਪਰਚੀ?
ਫੁੱਟਪਾਥ ਤੇ ਤਾਂ ਹੋਊਗਾ ਹੀ ਯਾਰ, ਫੁੱਟਪਾਥ is meant for the public, ਉਹ ਤਾਂ ਉਹਦਾ ਖਤਰਾ ਹੀ, ਉਹਦੇ 'ਚ ਕੀ ਹੈ?
ਨਹੀਂ, ਉਹਦਾ ਚਲਾਨ ਹੋਵੇਗਾ ਇੱਕ ਟਾਇਰ ਦੇ ਫੁੱਟਪਾਥ ਤੇ ਹੁੰਦਾ?
ਬਿਲਕੁਲ ਹੋਊਗਾ, ਕਿਉਂ ਨਹੀਂ ਹੋਊਗਾ?
ਅੱਛਾ, ਫਿਰ ਇਹਦਾ ਮਤਲਬ ਪਹਿਲਾਂ ਲਈ ਕੰਡੀਸ਼ਨ ਆਈ ਹੈ ਕਿ ਕੇਵਲ ਆਪਾਂ ਨਗਰ ਨਿਗਮ ਕੋਲ ਲੈ ਲਿਆ ਠੇਕਾ ਹੈਗਾ, ਪ੍ਰਾਈਵੇਟ ਨੂੰ ਛੱਡਤਾ।
ਫੁੱਟਪਾਥ ਜਦੋਂ ਹੈ ਹੀ ਪੈਦਲ ਵਾਲੇ। ਜਿਹੜਾ ਉਹਨਾਂ ਨੂੰ ਮੇਨ ਪ੍ਰੋਬਲਮ ਸੀਗੀ, ਟੋ ਵੈਨ ਤਾਂ ਚੱਲਦੀ ਨਹੀਂ ਸੀ ਕਿਦਣ ਦੀ, ਉਹਨਾਂ ਨੂੰ ਕਹਿੰਦੇ ਵੀ ਸਾਨੂੰ ਪ੍ਰੋਬਲਮ ਨਹੀਂ ਸੀ। ਟੋ ਵੈਨ ਤਾਂ ਜਦੋਂ ਠੇਕੇਦਾਰ ਧੱਕਾ ਕਰਨ ਲੱਗ ਗਿਆ, ਲੌਕ ਸਿਸਟਮ ਸ਼ੁਰੂ ਹੋ ਗਿਆ ਵੀ ਗੱਡੀ ਖੜੀ ਨਾਲ ਦੀ ਨਾਲ ਪਾ।
ਸਰ, ਇਹ ਲੋਕਾਂ
ਮੇਅਰ ਸਾਹਿਬ
ਤਾਂ ਹੁਣ ਹੁਣ ਮੈਂ ਤੁਹਾਨੂੰ ਡਿਟੇਲ
ਲੋਕਾਂ ਵਾਸਤੇ ਸਵਾਲ ਹੈ, ਲੋਕਾਂ ਲੋਕ ਪੁੱਛਣਗੇ।
ਮੇਅਰ
ਲੋਕਾਂ ਵਾਸਤੇ ਹੀ ਮੈਂ ਡਿਟੇਲ ਤੁਹਾਨੂੰ ਦੱਸ ਰਿਹਾ ਵੀ ਪਹਿਲੀ ਗੱਲ ਤਾਂ ਇੱਕ ਗੱਡੀ ਮਾਈਕ ਲਾ ਕੇ ਸਪੈਸ਼ਲੀ ਮੂਵ ਕਰਦੀ ਰਹੂਗੀ, ਜਿਹੜੀ ਇਹ ਵਾਰਨਿੰਗ ਦਿੰਦੀ ਰਹੂਗੀ ਕਿ ਭਾਈ ਜਿਹੜੀ ਕੋਈ ਗੱਡੀ ਖੜੀ ਹੈ, ਆਹ ਗੱਡੀ ਨੰਬਰ ਖੜੀ ਹੈ, ਉਹ ਗੱਡੀ ਆਪਦੀ ਇੱਥੋਂ ਹਟਾ ਲਓ, ਨਹੀਂ ਤਾਂ ਟੋ ਵੈਨ ਲੈ ਜੂਗੀ। ਜੀ। ਇੱਕ ਦੂਜਾ, ਇੱਕ ਕਲਿੱਪ ਚੱਲੂਗੀ ਸਾਰਾ ਜਿੰਨਾ ਦਸ ਬਾਰਾਂ ਘੰਟੇ ਟੋਹ ਵੈਨ ਚੱਲਣੀ ਹੈ, ਹਰੇਕ ਗੇਟ ਦੀ ਐਂਟਰੀ, ਹਰੇਕ ਬਾਜ਼ਾਰ ਦੀ ਐਂਟਰੀ ਉਹ ਵਾਰੀ ਵਾਰੀ ਚੱਲੂਗੀ ਵੀ ਭਾਈ ਜਿਹੜਾ ਇੱਥੇ ਗੱਡੀ ਖੜਾਊਗਾ ਤਾਂ ਉਹ ਗੱਡੀ ਟੋ ਕੀਤੀ ਜਾ ਸਕਦੀ ਹੈ, ਸੋ ਕਿਰਪਾ ਕਰਕੇ ਜਾ ਕੇ ਪਾਰਕਿੰਗ ਦੇ ਵਿੱਚ ਗੱਡੀ ਲਾ ਲਈ ਜਾਵੇ।
ਨੋ ਪਾਰਕਿੰਗ।
ਜਾਂ ਆਪਦੀ ਗੱਡੀ ਚੱਕ ਲਓ।
ਤੀਜਾ, ਜਿਹੜੀ ਟੋ ਵੈਨ ਆਊਗੀ ਤਾਂ ਉਹ ਫਿਰ ਉਹਦੇ 'ਤੇ ਸਾਇਰਨ ਵੱਜੂਗਾ, ਸਪੀਕਰ ਲੱਗੂਗਾ, ਉਹ ਸਪੀਕਰ 'ਤੇ ਜਿਹੜਾ ਸਾਡਾ ਕਰਮਚਾਰੀ ਹੋਊਗਾ ਉਹ ਬੋਲੂਗਾ ਵੀ ਆਹ ਗੱਡੀਆਂ ਖੜ੍ਹੀਆਂ, ਇਹਨਾਂ ਨੂੰ ਪਾਸੇ ਹਟਾ ਲਓ, ਨਹੀਂ ਤਾਂ ਗੱਡੀਆਂ ਟੋ ਕਰਨੀਆਂ ਜਾਣਗੀਆਂ। ਤੇ ਉਹੀ ਉਹ ਗੱਲ ਚਾਹੁੰਦੇ ਆ ਵੀ ਧੱਕਾ ਨਾ ਹੋਵੇ, ਜੇ ਕੋਈ ਇੱਕ ਮਿੰਟ ਖੜ੍ਹਾ ਤਾਂ ਉਹਨੂੰ ਇੱਕ ਮਿੰਟ ਪਿੱਛੇ ਪ੍ਰੋਬਲਮ ਨਾ ਆਵੇ।
ਮੇਅਰ
ਨਹੀਂ
ਦੋ ਮਿੰਟ ਵਾਸਤੇ
ਮੇਅਰ
ਨਹੀਂ ਮੇਅਰ ਸਾਹਿਬ,
ਪ੍ਰੋਬਲਮ
ਸਾਹਿਬ ਅੱਜ
ਜਿਵੇਂ ਚਲੋ ਆਪਾਂ ਮੰਨ ਲਿਆ ਕਿ ਗੱਡੀ ਦੇ ਵਿੱਚ ਆਪਾਂ ਬੋਲਿਆ ਜਾਊਗਾ ਚੱਕੇ, ਜਿਵੇਂ ਕਿ ਬਾਜ਼ਾਰ ਦੇ ਵਿੱਚ ਗੱਡੀਆਂ ਖੜ੍ਹ ਜਾਂਦੀਆਂ, ਵਪਾਰੀ ਆਪਦੇ ਬੱਚਿਆਂ ਬੰਦਿਆਂ ਨੂੰ ਜਿਹੜੇ ਕੰਮ ਕਰਦੇ ਆ ਉਹ ਵਿੱਚ ਬਿਠਾ ਦਿੰਦੇ ਆ, ਫਿਰ ਉਹਨਾਂ ਨੂੰ ਕੀ ਕੀਤਾ ਜਾਊਗਾ?
ਉਹ ਅਨਾਉਂਸਮੈਂਟ ਹੋਊਗੀ ਨਾ, ਤੁਹਾਨੂੰ ਦੱਸ ਤਾਂ ਰਹੇ ਹਾਂ ਵੀ ਮੇਰੇ ਡਿਪਟੀ ਮੇਅਰ ਸਾਹਿਬ ਨੇ।
ਉਹਦੇ ਲਈ ਉਹਦੇ ਲਈ ਸਾਰੇ ਬਾਜ਼ਾਰਾਂ ਦੇ ਬਾਹਰ ਕੈਮਰੇ ਲੱਗਣਗੇ ਐਂਟਰੀ ਪੁਆਇੰਟਾਂ 'ਤੇ, ਉਹਦਾ ਕੰਟਰੋਲ ਸਿਸਟਮ ਫਾਇਰ ਬ੍ਰਿਗੇਡ 'ਤੇ ਬਣੂਗਾ, ਠੀਕ ਹੈ। ਤਾਂ ਜੇ ਉਹ ਗੱਡੀ ਦਸ ਮਿੰਟ ਪੰਜ ਮਿੰਟ ਤੋਂ ਵੱਧ ਬਾਜ਼ਾਰ ਦੇ ਵਿੱਚ ਰਹਿੰਦੀ ਹੈ ਤੇ ਜੇ ਕੋਈ ਬੰਦਾ ਇਹ ਗੱਲ ਕਹੂਗਾ ਕਿ ਜੀ ਮੇਰੇ ਨਾਲ ਧੱਕਾ ਹੋਇਆ, ਤਾਂ ਬਕਾਇਦਾ ਤੌਰ 'ਤੇ ਉਹਨੂੰ ਮੈਚ ਕੀਤਾ ਜਾਊ।
ਮੇਅਰ ਸਾਹਿਬ, ਇਹ ਜਿਹੜੇ ਤੁਸੀਂ ਕ- ਕੈਮਰੇ ਲਈ ਕੰਡੀਸ਼ਨਾਂ ਸੀਗੀਆਂ ਪਹਿਲਾਂ ਠੇਕੇਦਾਰ ਨੂੰ ਦਿੱਤੀਆਂ ਸੀ, ਤੁਸੀਂ ਕੈਮਰੇ ਲਾਉਣੇ ਚਾਹੀਦੇ ਸੀਗੇ, ਪਰ ਇੰਨੇ ਮਹੀਨੇ ਹੋ ਗਏ ਉਹਨੇ ਕੈਮਰਾ ਨਹੀਂ ਲਾਇਆ। ਹੁਣ ਨਗਰ ਨਿਗਮ ਕਿਹੜੀ ਵਿਸ਼ਵਾਸ ਤੇ ਲਾਵੇਗਾ?
ਤਾਂ ਫਿਰ ਇਸੇ ਕਰਕੇ ਤਾਂ ਐਡਾ ਵਿਵਾਦ ਖੜ੍ਹਾ ਹੋਇਆ, ਇਸੇ ਕਰਕੇ ਐਡਾ ਇਸ ਗੱਲ ਦੀ ਵੀ ਉਹ ਕਮੇਟੀ ਅਸੀਂ ਬਣਾਤੀ ਹੈ ਜਿਹੜੀ
ਅੱਛਾ ਮੇਅਰ ਸਾਹਿਬ,
ਹੂੰ।
ਵਪਾਰੀਆਂ ਦੇ ਨਾਲ ਤਾਲਮੇਲ ਕਰੂਗੀ, ਠੀਕ ਹੈ। ਤਾਂ ਉਹ ਜਿੰਨੀਆਂ ਉਹਨਾਂ ਦੀਆਂ ਕੰਪਲੇਂਟਸ ਵੀ ਆਈਆਂ, ਹੋਰ ਵੀ ਕੰਪਲੇਂਟ ਸੁਣੂਗੀ, ਜਿਹਨੇ ਨਹੀਂ ਕਰੀ ਉਹ ਵੀ ਉਹਨਾਂ ਨੂੰ ਦੱਸ ਸਕਦਾ, ਤਾਂ ਉਹਦਾ ਵੀ ਨਿਪਟਾਰਾ ਉਹ ਕਮੇਟੀ ਕਰੂਗੀ।
ਹਾਂਜੀ,
ਕਮੇਟੀ ਦੇ ਮੈਂਬਰ ਕੌਣ ਕੌਣ ਬਣਾਏ ਜੀ?
ਮੇਅਰ ਸਾਹਿਬ ਅੱਜ ਹਾਊਸ ਦੀ, ਇੱਕ ਮਿੰਟ
ਕਿਹੜੇ ਕਿਹੜੇ ਮੈਂਬਰ
ਕਿਹੜੇ ਕਿਹੜੇ ਮੈਂਬਰ ਹੈ?
ਬਾਈ, ਮੇਅਰ ਸਾਹਿਬ ਅੱਜ ਹਾਊਸ ਦੀ ਮੀਟਿੰਗ 'ਚ ਮੀਡੀਆ ਨੂੰ ਕਵਰਿੰਗ ਕਰਨ ਤੋਂ।
ਪਰ ਹੈ ਤੇ ਕਿਹੜੀ ਜਿਹੜੀ ਸ਼ਰਤਾਂ ਹੈਗੀਆਂ ਕਦੋਂ ਤੱਕ ਲਾਗੂ ਹੋ ਜਾਣਗੀਆਂ ਨੇ?
ਕਮੇਟੀ ਦੇ ਵਿੱਚ ਮੇਨ ਮੇਨ ਮੈਂਬਰ ਤਾਂ ਬਲਰਾਜ ਪੱਖਾ ਤੇ
ਕਿਹੜੀ ਕਿਹੜੀ? ਹਾਂਜੀ।
ਪਹਿਲਾਂ ਤਿੰਨੋਂ ਬਾਜ਼ਾਰ ਵਾਲੇ ਐਮ ਸੀ ਹੋ ਗਏ, ਠੀਕ ਹੈ,
ਰੀਨਾ ਗੁਪਤਾ,
ਜੱਸਾ ਜੀ,
ਕਮਲੇਸ਼ ਮਹਿਰਾ, ਜੱਸਾ ਜੀ ਤੇ ਮਮਤਾ ਸੈਣੀ ਮਮਤਾ ਸੈਣੀ ਤੇ ਇਸ ਤਰ੍ਹਾਂ ਹੀ ਹੋਰ ਮੈਂਬਰ ਹੈਗੇ ਉਸ।
ਬਲਜਿੰਦਰ ਬਲਜਿੰਦਰ ਠੇਕੇਦਾਰ ਹੈ, ਮਤਲਬ ਸੱਤ ਅੱਠ
ਕਿ ਕੈਮਰੇ ਤੋਂ ਇਲਾਵਾ ਆਪਾਂ ਫਲੈਕਸ ਬੋਰਡ ਵੀ ਲਗਾਏ ਜਾਣਗੇ ਪਾਰਕਿੰਗ ਨੂੰ ਲੈ ਕੇ, ਹਨਾ, ਕੋਈ ਅਜਿਹੀ?
ਬਿਲਕੁਲ ਲਗਾਏ ਜਾਣਗੇ।
ਸਭ ਕੁਝ ਲਗਾਇਆ ਜਾਊਗਾ।
ਹੂੰ। ਤੁਹਾਨੂੰ ਲੱਗਦਾ ਵੀ ਪਹਿਲਾਂ ਇੱਕ ਮੀਆਂ
ਯਾਰ, ਵਪਾਰੀ ਨਾਲ ਕੁੱਲ ਮੁੱਕਦੀ ਗੱਲ ਇੱਥੇ ਹੈ ਵੀ ਆਪਾਂ ਹੁਣ ਪ੍ਰੈਸ ਕਾਨਫਰੰਸ ਨੂੰ ਐਂਡ ਕਰੀਏ। ਵਪਾਰੀ ਨਾਲ ਕਿਸੇ ਕਿਸਮ ਦਾ ਵੀ ਧੱਕਾ ਬਰਦਾਸ਼ਤ ਨਹੀਂ ਕੀਤਾ ਜਾਊਗਾ।
ਤੁਹਾਨੂੰ ਲੱਗਦਾ ਵੀ ਪਹਿਲਾਂ ਧੱਕਾ ਹੋਇਆ ਸੀ ਜਿਹਦੇ ਕਰਕੇ ਜੀ ਐਡਾ?
ਹਾਂ, ਬਿਲਕੁਲ ਧੱਕਾ ਹੋਇਆ ਸੀਗਾ,
ਹਾਂਜੀ।
ਇਸੇ ਕਰਕੇ ਤਾਂ ਇੰਨਾ ਰੌਲਾ ਪਿਆ ਜੇ ਹੋਇਆ ਤਾਂ।
ਠੇਕੇਦਾਰ ਧੱਕਾ ਕਰਦਾ ਸੀਗਾ ਔਰ ਉਹਦੇ ਧੱਕੇ ਦੇ ਖਿਲਾਫ ਹੀ ਵਪਾਰੀ ਵਰਗ ਨੇ ਜਿਹੜਾ ਧਰਨਾ ਲਾਇਆ ਔਰ ਸਾਨੂੰ ਬੁਲਾਇਆ ਹੋਟਲਾਂ ਦੇ ਵਿੱਚ, ਆਪਦੀ ਮੰਗਾਂ ਰੱਖੀਆਂ, ਉਹਨਾਂ ਨੇ ਦੱਸਿਆ ਸਾਨੂੰ। ਫਿਰ ਅਸੀਂ ਆ ਕੇ ਮੀਟਿੰਗ ਬੁਲਾਈ, ਮੀਟਿੰਗ ਬੁਲਾਉਣ ਤੋਂ ਬਾਅਦ ਫੈਸਲੇ ਕੀਤੇ ਵਪਾਰੀ ਵਰਗ ਦੇ ਹੱਕ ਦੇ ਵਿੱਚ ਹੀ ਫੈਸਲੇ ਕੀਤੇ ਸਾਰੇ।
ਮੇਅਰ ਸਾਹਿਬ, ਤੁਸੀਂ ਸੀਨੀਅਰ ਡਿਪਟੀ ਮੇਅਰ ਰਹੇ ਹੋ ਹੈਗੇ ਹੁਣ ਵੀ, ਠੀਕ ਹੈ, ਤੁਹਾਨੂੰ ਲੱਗਦਾ ਨਹੀਂ ਮੀਟਿੰਗਾਂ ਹੋਣੀ ਚਾਹੀਦੀ ਸੀ ਠੇਕੇਦਾਰ ਨਾਲ? ਤੁਹਾਡੇ ਨਾਲ ਮੀਟਿੰਗਾਂ ਰਾਬਤਾ ਕਾਇਮ ਨਹੀਂ ਕੀਤਾ ਵੀ ਤੁਹਾਡੀ ਨਿਗਾਹ 'ਚ ਸਾਰਾ ਕੁਛ।
ਉਹੀ ਰਾਬਤਾ ਕਾਇਮ ਕਮੇਟੀ ਬਣਾਈ ਹੈ, ਜਿਹੜੀ ਕਮੇਟੀ ਬਣਾਈ ਹੈ ਵਪਾਰੀ ਨਾਲ।
ਉਹ ਤਾਂ ਵਪਾਰੀ ਉਹ ਕਹਿੰਦੇ ਵੀ ਕਿਤੇ ਨਾ ਕਿਤੇ ਸਾਥੋਂ ਵੀ ਇਹ ਗੱਲ ਹੋਈ ਹੈ,
ਇਹ ਸਾਰੇ ਬਾਜ਼ਾਰਾਂ ਦੇ ਵਿੱਚ ਹੀ ਚੱਲੇਗੇ, ਨਗਰ ਨਿਗਮ ਹੀ ਕਰੇਗਾ ਜੀ।
ਹਾਂ, ਸਾਰੇ ਬਾਜ਼ਾਰਾਂ 'ਚ
ਜਿਹੜਾ ਉਹੀ ਏਰੀਆ।
ਪ੍ਰਾਈਵੇਟ ਠੇਕਾ ਰੱਦ ਹੋ ਗਿਆ ਹੁਣ।
ਨਵੇਂ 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 ਬਾਜ਼ਾਰ ਕੋਈ ਐਡ
ਰੱਦ ਨਹੀਂ ਹੋਇਆ, ਠੇਕਾ ਰੱਦ ਨਹੀਂ ਹੋਇਆ,
ਹੂੰ
ਕੀਤੇ ਹੈਗੇ ਜਾਂ ਸਿਰਫ
ਠੇਕਾ ਰੱਦ ਨਹੀਂ ਹੋਇਆ,
ਹੂੰ ਨਹੀਂ ਨਹੀਂ ਸੇਮ ਉਹੀ ਹੋਊ, ਨਵਾਂ ਕੁਛ ਨਹੀਂ।
ਸੇਮ ਉਹੀ ਹੈ?
ਠੇਕਾ ਰੱਦ ਨਹੀਂ ਹੋਇਆ।
ਮੇਰੇ ਸਾਹਿਬ, ਇੱਕ ਇਹ ਦੱਸ ਦਿਓ ਕਿਹੜੇ ਕਿਹੜੇ,
ਮਤਲਬ ਕਹਿਣ ਦਾ ਭਾਵ ਹੈ ਟੋਹ ਵੈਨ, ਤੁਸੀਂ ਮਕਸਦ ਇੱਥੇ ਰੱਖੋ, ਵਪਾਰੀ ਵਰਗ ਦੀ ਇੱਕੋ ਹੀ ਮੰਗ ਸੀਗੀ ਵੀ ਟੋਹ ਵੈਨ ਜਿਹੜੀ ਸਰਕਾਰੀ ਕਰਮਚਾਰੀ ਚਲਾਉਣ,
ਸਰਕਾਰੀ ਕਰਮਚਾਰੀ ਚਲਾਉਣ।
ਮੇਰੇ ਸਾਹਿਬ, ਇੱਕ ਏਰੀਆ ਦੱਸ ਦਿਓ ਕਿਹੜੇ ਕਿਹੜੇ ਏਰੀਆ ਦੇ ਵਿੱਚ ਜਿਹੜੀ ਠੇਕੇਦਾਰੀ ਸਿਸਟਮ ਤੁਹਾਡਾ।
ਜਿੱਥੇ ਬਾਜ਼ਾਰਾਂ ਦੇ ਵਿੱਚ ਅਲਾਊਡ ਹੈਗਾ ਉਹਨੂੰ।
ਨਹੀਂ, ਬਾਜ਼ਾਰ ਤਾਂ ਬਹੁਤ ਨੇ ਆਪਣੇ ਫਿਰ ਤਾਂ।
ਮੇਨ ਮੇਨ ਬਾਜ਼ਾਰ।
ਜਿਹੜੇ ਆ ਤਿੰਨ ਤਿੰਨ ਬਾਜ਼ਾਰ ਤਾਂ ਮੇਨ ਹੀ ਆਪਣਾ ਧੋਬੀ ਬਾਜ਼ਾਰ, ਸੱਟਾ ਬਾਜ਼ਾਰ, ਕਿੱਕਰ ਬਾਜ਼ਾਰ, ਤਿੰਨ ਬਾਜ਼ਾਰ ਤਾਂ ਮੇਨ ਹੀ ਹੈ ਆ।
ਹਾਂ, ਕੋਈ ਦੱਸ ਦਿਓ ਨਾ ਵੀ ਉੱਥੇ। ਹਾਂਜੀ ਹਾਂ ਹਾਂਜੀ ਹਾਂਜੀ।
ਬਾਕੀ ਜਿਹੜਾ ਵੀ ਇਹਦੇ ਦਾਇਰੇ 'ਚ ਆਉਂਦਾ ਸਾਰੇ ਉਹ ਹੈਗੇ ਆ, ਮਤਲਬ ਦਾਇਰੇ ਤੋਂ ਬਾਹਰ ਕਿਤੇ ਵੀ ਨਹੀਂ ਚੱਕੂਗਾ ਗੱਡੀ ਉਹ।
ਅਪਰੂਵਡ ਮੈਪ, ਅਪਰੂਵਡ ਮੈਪ ਜਿਹੜਾ ਹੈ ਉੱਥੇ।
ਹਾਂ।